ਸੋ ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਇਸ ਵੇਲੇ ਹਾਲਾਤ ਕਾਫੀ ਨਾਜ਼ੁਕ ਨੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਹੋ ਰਹੇ ਯੁੱਧ ਨੂੰ ਲੈ ਕੇ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਕਦਮ ਚੱਕਿਆ ਗਿਆ ਹੈ ਤੇ ਇਸ ਕਦਮ ਨੂੰ ਦੇਖਦੇ ਹੋਏ ਇੱਕ ਕੰਟਰੋਲ ਰੂਮ ਬਣਾਇਆ ਗਿਆ ਹੈ। ਨੰਬਰ ਵੀ ਇਸ ਦੇ ਬਾਰੇ ਜਾਰੀ ਕੀਤਾ ਗਿਆ ਹੈ ਤੇ ਇਸ ਦੇ ਬਾਬਤ ਪੂਰੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਸਾਡੇ ਨਾਲ ਨੀਲ ਗਰਗ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ ਗਰਗ ਸਾਹਿਬ, ਕੀ ਕਹਿਣਾ ਚਾਹੋਗੇ? ਇੱਕ ਕੰਟਰੋਲ ਰੂਮ ਹੁਣ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ ਹੈ ਤਾਂ ਕਿ ਇਸ ਵਾਰ ਦੇ ਵਿਚਾਲੇ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਮਿਲ ਸਕਣ ਜੀ।
ਦੇਖੋ, ਪੰਜਾਬ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਹੈਗੀ ਹੈ ਔਰ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਪਾਕਿਸਤਾਨ ਤੇ ਔਰ ਹਿੰਦੁਸਤਾਨ ਦੇ ਦਰਮਿਆਨ ਜਿਹੜੀ ਲੜਾਈ ਦੀ ਸਥਿਤੀ ਬਣੀ ਹੋਈ ਹੈ, ਇਸ ਕਰਕੇ ਲੋਕਾਂ ਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਾ ਆਵੇ, ਕਿਸੇ ਤਰ੍ਹਾਂ ਦੀ ਘਬਰਾਹਟ ਨਾ ਹੋਵੇ, ਇਸ ਕਰਕੇ ਜਿਹੜਾ ਅਸੀਂ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, ਉੱਥੇ ਜਿਹੜੇ ਨੰਬਰ ਹੈਗੇ ਆ ਉਹ ਵੀ ਪਬਲਿਕ ਦੇ ਨਾਲ ਸ਼ੇਅਰ ਕੀਤੇ ਗਏ ਆ ਕਿ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਣ ਦੇ ਉੱਤੇ, ਖਾਸ ਕਰਕੇ ਜੇ ਕਾਲਾ ਬਾਜ਼ਾਰੀ ਹੈਗੀ ਹੈ ਜਾਂ ਹੋਰ ਕਿਸੇ ਤਰ੍ਹਾਂ ਦੀ ਸਮੱਸਿਆ ਹੈਗੀ ਹੈ, ਤਾਂ ਉਸ ਦੇ ਉੱਤੇ ਆਪਣੀ ਉਹ ਜਿਹੜਾ ਕੰਸਰਨ ਹੈ ਉਹ ਦਰਜ ਕਰਾ ਸਕਦੇ ਆ। ਔਰ ਦੂਸਰੀ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਸਾਡੇ ਬਹੁਤ ਸਾਰੇ ਮਿਨਿਸਟਰਾਂ ਦੀਆਂ ਅੱਜ ਡਿਊਟੀਆਂ ਲੱਗੀਆਂ ਨੇ, ਕੈਬਨਿਟ ਮੀਟਿੰਗ ਹੈ 11 ਵਜੇ, ਉਸ ਤੋਂ ਬਾਅਦ ਫੌਰੀ ਤੌਰ ਤੇ ਯਾਨੀ ਕਿ ਜਿੰਨੇ ਬਾਰਡਰ ਏਰੀਏ 'ਚ ਹੈ, ਗੁਰਦਾਸਪੁਰ ਹੈਗਾ, ਅੰਮ੍ਰਿਤਸਰ ਹੈਗਾ, ਫਾਜ਼ਿਲਕਾ, ਫਿਰੋਜ਼ਪੁਰ ਹੈ, ਠੀਕ ਹੈ ਨਾ, ਇਹ ਸਾਰੇ ਪਾਸੇ ਜਿਹੜੇ ਹੈਗੇ ਆ ਸਾਡੇ ਜਿਹੜੇ ਮੰਤਰੀ ਸਾਹਿਬਾਨ ਉੱਥੇ ਜਾ ਕੇ ਇਹਨਾਂ ਚੀਜ਼ਾਂ ਦਾ ਜਾਇਜ਼ਾ ਲੈਣਗੇ, ਪ੍ਰਸ਼ਾਸਨ ਦਾ ਯਾਨੀ ਕਿ ਉੱਥੇ ਕਿਸ ਤਰੀਕੇ ਦੀ ਮੁਸਤੈਦੀ ਹੈਗੀ ਹੈ ਉਸ ਚੀਜ਼ ਦਾ ਵੀ ਜਾਇਜ਼ਾ ਲੈਣਗੇ ਔਰ ਕਾਲਾ ਬਾਜ਼ਾਰੀ ਨਾ ਹੋਵੇ, ਕਿਉਂਕਿ ਸਭ ਤੋਂ ਵੱਡੀ ਮਾਰ ਇਸ ਚੀਜ਼ ਦੀ ਬੜੀ ਪੈਂਦੀ ਹੈਗੀ ਹੈ ਜਦੋਂ ਇਦਾਂ ਦੀ ਸਿਚੁਏਸ਼ਨ ਪੈਦਾ ਹੋ ਜਾਂਦੀ ਹੈ ਕਿ ਲੋਕ ਕਾਲਾ ਬਾਜ਼ਾਰੀ ਕਰਨਾ ਸ਼ੁਰੂ ਕਰ ਦਿੰਦੇ ਆ ਔਰ ਲੋਕਾਂ ਵਿੱਚ ਘਬਰਾਹਟ ਦੇ ਵਿੱਚ ਕਈ ਗੁਣਾ ਵੱਧ ਯਾਨੀ ਕਿ ਰਾਸ਼ਨ ਜਿਹੜੀ ਹੈ ਉਹ ਖਰੀਦਦੇ ਹੈਗੇ ਆ। ਉਹਨਾਂ ਨੂੰ ਵੀ ਅਸੀਂ ਅਪੀਲ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ ਕਿਸੇ ਚੀਜ਼ ਦੀ, ਠੀਕ ਹੈ ਨਾ। ਔਰ ਦੂਸਰੀ ਬੰਨੇ ਜਿਹੜੇ ਸਥਿਤੀ ਦੇ ਉੱਤੇ ਪੂਰੀ ਨਜ਼ਰ ਹੈਗੀ ਹੈ, ਕਿਸੇ ਤਰ੍ਹਾਂ ਦੀ ਘਬਰਾਹਟ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈ, ਬਸ ਚੁਕੰਨੇ ਰਹੋ ਤੇ ਸੇਫ ਰਹੋ।
ਤਾਂ ਸਰ, ਦੇਖਿਆ ਜਾਂਦਾ ਇਸ ਦੇ ਵਿਚਾਲੇ ਹੁਣ ਕਈ ਚੀਜ਼ਾਂ ਨੇ ਕਿ ਕਿਸ ਕਿਸ ਤਰ੍ਹਾਂ ਦੇ ਜਿਹੜੀ ਸਹਾਇਤਾ ਕੀਤੀ ਜਾਵੇਗੀ ਰਹਿਣ ਦੀ, ਖਾਣ ਪੀਣ ਦੀ, ਕਿਉਂਕਿ ਜੋ ਲੋਕ ਨੇ ਇਸ ਟਾਈਮ ਕਾਫੀ ਪੈਨਿਕ ਦੇ ਵਿੱਚ ਨੇ, ਇੱਕ ਡਰ ਦਾ ਮਾਹੌਲ ਹੈ ਜਦੋਂ ਬਲੈਕ ਆਊਟ ਕਰ ਦਿੱਤਾ ਜਾਂਦਾ ਹੈ, ਜਦੋਂ ਮੌਕ ਡਰਿਲ ਕਰਵਾਈ ਜਾਂਦੀ ਹੈ ਜੀ।
ਬਿਲਕੁਲ, ਇਹ ਸੁਭਾਵਿਕ ਹੈਗਾ, ਹਿਊਮਨ ਨੇਚਰ ਹੈਗੀ ਹੈ, ਜਦੋਂ ਇਦਾਂ ਦੇ ਹਾਲਾਤ ਪੈਦਾ ਹੁੰਦੇ ਆ ਤੇ ਡਰ ਤਾਂ ਲੱਗਦਾ ਹੀ ਹੈ, ਠੀਕ ਹੈ ਨਾ, ਹਰ ਇੱਕ ਨੂੰ ਲੱਗਦਾ ਆ। ਬਟ ਜਦੋਂ ਇਸ ਤਰੀਕੇ ਨਾਲ ਮੰਤਰੀ ਸਾਹਿਬਾਨ ਫੀਲਡ ਦੇ ਵਿੱਚ ਉਤਰਦੇ ਆ, ਪੂਰਾ ਪ੍ਰਸ਼ਾਸਨ ਫੀਲਡ ਦੇ ਵਿੱਚ ਉਤਰਦਾ ਆ, ਤੇ ਉਦੋਂ ਹੌਸਲਾ ਵੀ ਜਿਹੜਾ ਹੈਗਾ ਲੋਕਾਂ ਦੇ ਵਿੱਚ ਔਰ ਪਬਲਿਕ ਦੇ ਵਿੱਚ ਬਣਦਾ ਹੁੰਦਾ, ਇੱਕ ਰੋਲ ਮਾਡਲ ਦੀ ਤਰ੍ਹਾਂ ਉਹ ਪਬਲਿਕ ਦੇ ਵਿੱਚ ਉਤਰਦੇ ਆ। ਮੈਂ ਦੇਖ ਰਿਹਾ ਜਿੱਦਾਂ ਅਸੀਂ ਬਠਿੰਡੇ ਦੇ ਰਹਿਣ ਵਾਲੇ ਆ, ਬਠਿੰਡੇ ਦੇ ਡਿਪਟੀ ਕਮਿਸ਼ਨਰ, ਬਠਿੰਡੇ ਦੇ ਐਸਐਸਪੀ ਮੈਡਮ ਔਰ ਬਠਿੰਡੇ ਦਾ ਸਾਰਾ ਹੀ ਜਿਹੜਾ ਸਰਕਾਰੀ ਅਮਲਾ ਹੈਗਾ ਉਹ ਲਗਾਤਾਰ ਯਾਨੀ ਕਿ ਇਹਨਾਂ ਚੀਜ਼ਾਂ ਦੇ ਉੱਤੇ ਨਿਗਾਹ ਰੱਖ ਰਿਹਾ, ਲੋਕਾਂ ਨੂੰ ਸੁਚੇਤ ਕਰ ਰਿਹਾ, ਲੋਕਾਂ ਦੇ ਵਿੱਚ ਵਿਚਰ ਰਿਹਾ ਹੈਗਾ। ਉਸ ਚੀਜ਼ ਦੇ ਨਾਲ ਡੈਫੀਨਿਟਲੀ ਕੌਨਫੀਡੈਂਸ ਬਣਦਾ ਆ, ਹੌਸਲਾ ਵੱਧਦਾ ਹੈਗਾ। ਸੋ ਜ਼ਿਆਦਾਤਰ ਜਿਹੜਾ ਹੈਗਾ ਪ੍ਰੋਬਲਮ ਪੈਨਿਕ ਦੀ ਹੁੰਦੀ ਹੈ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ, ਠੀਕ ਹੈ ਨਹੀਂ? ਹਾਲਾਤ ਜੋ ਹੈ ਉਹ ਹੈ ਹੀ ਹੈ, ਪਰ ਸਭ ਤੋਂ ਮਾੜੀ ਹਾਲਤ ਉਦੋਂ ਹੋ ਜਾਂਦੀ ਜਦੋਂ ਲੋਕ ਪੈਨਿਕ ਹੋ ਜਾਂਦੇ ਆ ਔਰ ਪੈਨਿਕ ਹੋ ਕੇ ਜਿਹੜਾ ਅਫੜਾ ਤਫੜੀ ਮਚ ਜਾਂਦੀ। ਉਸ ਨੂੰ ਬਚਾਉਣ ਵਾਸਤੇ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ, ਉਸੇ ਵਾਸਤੇ ਨੰਬਰ ਜਾਰੀ ਕੀਤਾ ਗਿਆ ਔਰ ਉਸੇ ਵਾਸਤੇ ਜਿਹੜੇ ਹੈਗੇ ਆ ਪੰਜਾਬ ਸਰਕਾਰ ਦੇ ਮੰਤਰੀ ਔਰ ਪੰਜਾਬ ਸਰਕਾਰ ਦੇ ਜਿਹੜੇ ਸਰਕਾਰੀ ਅਧਿਕਾਰੀ ਨੇ ਉਹ ਲੋਕਾਂ ਦੇ ਵਿੱਚ ਨੇ।
ਬਿਲਕੁਲ, ਧੰਨਵਾਦ ਸਰ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਦੇ ਲਈ।
ਸੋ ਸਾਡੇ ਨਾਲ ਇਹ ਸੀ ਨੀਲ ਗਰਗ, ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ, ਜਿਨ੍ਹਾਂ ਦੇ ਵੱਲੋਂ ਸਾਰੀ ਜਾਣਕਾਰੀ ਸਾਂਝਾ ਕੀਤੀ ਗਈ ਹੈ। ਕਿੰਜ ਪੰਜਾਬ ਸਰਕਾਰ ਦੇ ਵੱਲੋਂ ਨੰਬਰ ਜਾਰੀ ਕੀਤੇ ਗਏ ਨੇ। ਨੰਬਰ ਵੀ ਤੁਹਾਨੂੰ ਅਸੀਂ ਸਕਰੀਨ ਤੇ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਨੰਬਰ ਜਿਹੜੇ ਜਾਰੀ ਕੀਤੇ ਗਏ ਨੇ, ਤਾਂ ਕਿ ਪੈਨਿਕ ਨਾ ਹੋਣ ਲੋਕ। ਹਰ ਤਰੀਕੇ ਦੇ ਸਿਚੁਏਸ਼ਨ ਦੇ ਵਿੱਚ ਕਿਸ ਤਰੀਕੇ ਨਾਲ ਖੁਦ ਨੂੰ ਸਾਂਭਿਆ ਜਾਵੇ ਤੇ ਕਿਸ ਤਰੀਕੇ ਦੇ ਨਾਲ ਖੁਦ ਨੂੰ ਰੱਖਿਆ ਜਾਵੇ ਸੇਫ, ਕਿਉਂਕਿ ਇਹ ਹਾਲਾਤ ਪੈਨਿਕ ਹੋਣ ਦੇ ਨਹੀਂ, ਯਾਨੀ ਕਿ ਘਬਰਾਉਣ ਦੇ ਨਹੀਂ, ਇਹ ਹਾਲਾਤ ਨੇ ਡਟ ਕੇ ਜਿਹੜੇ ਇਸ ਤਰੀਕੇ ਦੇ ਚੀਜ਼ਾਂ ਤੇ ਉਹ ਸਾਹਮਣਾ ਕਰਨ ਦਾ। ਸੋ ਅੱਗੇ ਕੀ ਹੋਵੇਗਾ, ਇਹ ਵੀ ਲਗਾਤਾਰ ਤੁਹਾਡੇ ਨਾਲ ਜਾਣਕਾਰੀ ਸਾਂਝਾ ਕਰਾਂਗੇ।